ਬਿਆਸੀ ਦੇ ਵਿੱਚ। ਉਦੋਂ ਮੈਂ ਇਹਨੂੰ ਚਮਕੀਲੇ ਕੋਲੇ ਗਿਆ, ਮੈਂ ਚਮਕੀਲੇ ਵੀ ਅਖਾੜਾ ਬੁੱਕ ਕਰਨਾ।
ਹੂੰ।
ਇਹ ਕਹਿੰਦਾ ਵੀ ਸਾਢੇ ਸੱਤ ਸੌ ਰੁਪਈਆ ਲਊ।
ਅੱਛਾ।
ਇਹ ਇਕਿਆਸੀ ਦੀ ਗੱਲ ਆ। ਮੈਂ ਕਿਹਾ ਜ਼ਿਆਦੇ ਆ। ਕਹਿੰਦਾ ਮੈਨੂੰ ਤਾਂ ਦੋ ਸੌ ਹੀ ਮਿਲਣਾ ਤੇ ਵੀ ਪੰਜ ਸੌ ਰੁਪਈਆ ਸੋਨੀਆ ਲੈ ਜਾਂਦੀ ਸੀ ਉਦੋਂ, ਸੋਨੀਆ ਨਾਲ ਸੀਗਾ।
ਹੂੰ।
ਉਹਦੇ ਵਿੱਚ ਹੈ ਨਹੀਂ ਸੀ, ਹਉਮੈ ਨਹੀਂ ਸੀ। ਗਰੀਬੀ ਚੋਂ ਉੱਠਿਆ ਸੀਗਾ ਤੇ ਅਸਮਾਨ ਤੱਕ ਪਹੁੰਚ ਗਿਆ, ਸਾਰੀ ਵਰਲਡ ਦੇ ਵਿੱਚ ਛਾ ਗਿਆ ਉਹ।
ਕਾਫੀ ਸਮਾਂ ਰਹੇ, ਕਿਵੇਂ ਗੀਤ ਕਿਵੇਂ ਉਹ ਲਿਖਦੇ ਸੀਗੇ ਜਿਵੇਂ?
ਉਹ ਤਾਂ ਉਹਨੂੰ ਨਾ ਗੋਡ ਗਿਫਟ ਸੀ।
ਹੂੰ।
ਜਿਹੜੇ ਬੰਦੇ ਨੂੰ ਗੋਡ ਗਿਫਟ, ਤੁਰਿਆ ਜਾਂਦਾ ਤਾਂ ਗੀਤ ਬਣਾ ਦਿੰਦਾ ਸੀ। ਜ਼ਮੀਨ ਵੇਚ ਕੇ ਉਹਨੇ ਨਹਿਰ ਤੇ ਹੱਟੀ ਪਾ ਲਈ। ਉਹ ਫਿਰ ਉਹ ਬੈਠਕਾਂ ਕੱਢਦੇ ਹੁੰਦੇ ਸੀਗੇ ਤੇਲ ਲਾ ਕੇ ਨਹਾ ਕੇ ਇੱਥੇ ਨਹਿਰ ਦੇ ਉੱਤੇ। ਇਹਨੇ ਚਮਕੀਲੇ ਨੇ ਉਹਨਾਂ ਤੇ ਵੀ ਗਾਣਾ ਬਣਾ ਤਾ। ਇਹਨਾਂ ਭੋਏ ਵੇਚ ਕੇ ਚਾਹ ਦੀ ਹੱਟੀ ਪਾ ਲਈ ਆ। ਹੁਣ ਬੱਖੀਆਂ ਫਿਰਨ ਅੜਾਉਂਦੇ, ਨਾਲੇ ਤੇਲ ਪੱਟਾਂ ਨੂੰ ਲਾਉਂਦੇ, ਨਸ਼ਾ ਦਵਾਨੀ ਖੋਟੀ ਦਾ। ਇੱਕ ਸਾਡੇ ਪਿੰਡ ਹਜੇ ਵੀ ਹੈਗਾ ਟਿੱਬਾ, ਪਿੰਡ ਦੇ ਵਿੱਚ ਹੀ ਆ ਉਹ। ਇਹਨੇ ਉਹਦੇ ਤੇ ਗਾਣਾ ਗਾ ਲਿਖਤਾ, ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਉਂਦੀ।
ਸੁਣਦੇ ਸੀਗੇ ਜਦੋਂ ਤੁਹਾਨੂੰ ਮਿਲਦਾ ਹੀ ਹਮੇਸ਼ਾ?
ਸੁਣਨਾ ਹੀ ਸੀਗਾ ਅਸੀਂ।
ਕਿਹੜਾ ਕਿਹੜਾ ਗੀਤ ਕਿਹੜਾ ਸੁਣਦੇ ਸੀ?
ਮੇਰੇ ਉਹ ਸਾਰੇ ਹੀ ਉਹਦੇ ਹਿੱਟ ਸੀਗੇ।
ਅੱਛਾ।
ਹਾਂ, ਸਾਰੇ ਹੀ ਗੀਤ ਉਹਦੇ ਹਿੱਟ ਸੀਗੇ।
ਸਾਡੇ ਨਾਲ ਪਿੰਡ ਦੇ ਨਿਵਾਸੀ ਬਲਜੀਤ ਸਿੰਘ ਹੋਰੀ ਨੇ, ਜੋ ਕਿ amar singh chamkila ਹੋਰਾਂ ਦੇ ਨਾਲ ਬਚਪਨ ਦੇ ਵਿੱਚ ਜਿਹੜਾ ਹੈ ਉਹ ਸਮਾਂ ਬਤੀਤ ਕੀਤਾ ਹੈ। ਬਚਪਨ ਤੋਂ ਜਦੋਂ ਤੱਕ ਉਹਨਾਂ ਨੂੰ ਗੋਲੀਆਂ ਦੇ ਨਾਲ ਨਹੀਂ ਭੁੰਨਿਆ, ਉਦੋਂ ਤੱਕ ਉਹਨਾਂ ਦੇ ਨਾਲ ਰਹੇ। ਕਾਫੀ ਯਾਦਾਂ ਨੇ ਇਹਨਾਂ ਦੇ ਨਾਲ ਦੀਆਂ, ਉਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਤੇ ਗੀਤ ਜੋ amar singh chamkila ਹੋਰੀ ਲਿਖਦੇ ਨੇ, ਕਿਵੇਂ ਲਿਖਦੇ ਨੇ, ਉਸ ਬਾਰੇ ਵੀ ਅਸੀਂ ਖਾਸੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਰ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਵਾਗਤ।
ਸਰ, ਬੜਾ ਅ, ਅੱਛਾ ਲੱਗਾ ਤੁਹਾਡੇ ਨਾਲ ਮਿਲ ਕੇ। ਅੱਛਾ, ਇਹ ਮੈਨੂੰ ਜ਼ਰੂਰ ਦੱਸੋ, ਤੁਸੀਂ ਦੱਸ ਰਹੇ ਹੋ ਕਿ ਮੈਂ ਬਚਪਨ ਤੋਂ ਉਹਨਾਂ ਦੇ ਨਾਲ ਅ, ਰਹਿੰਦਾ ਰਿਹਾ, ਸੁਭਾਅ ਕਿਹੋ ਜਿਹਾ ਸੀਗਾ ਉਹਨਾਂ ਦਾ?
ਬਹੁਤ ਵਧੀਆ ਸੀਗਾ ਸੁਭਾਅ, ਬਹੁਤ ਸਾਊ ਸੀਗਾ।
ਹੂੰ। ਹੂੰ।
ਉਹਦੇ ਵਿੱਚ ਹੈ ਨਹੀਂ ਸੀ, ਹਉਮੈ ਨਹੀਂ ਸੀਗੀ। ਹੂੰ ਗਰੀਬੀ ਚੋਂ ਉੱਠਿਆ ਸੀਗਾ ਤੇ ਅਸਮਾਨ ਤੱਕ ਪਹੁੰਚ ਗਿਆ, ਸਾਰੀ ਵਰਲਡ ਦੇ ਵਿੱਚ ਛਾ ਗਿਆ ਉਹ।
ਹੂੰ। ਅੱਛਾ, ਹੁਣ ਫਿਲਮ ਆ ਰਹੀ ਹੈ ਉਹਨਾਂ ਦੇ ਉੱਤੇ, ਕੁਝ ਦਿਨਾਂ ਤੱਕ ਆ ਜਾਣੀ ਹੈ, ਦੇਖਣ ਜਾਓਗੇ ਤੁਸੀਂ?
ਦੇਖਾਂਗੇ ਫਿਲਮ।
ਹੂੰ।
ਮੈਂ ਤਾਂ ਉਹ ਦਿਲਜੀਤ ਨੂੰ ਵੀ ਇੱਥੇ ਹੈਗੇ ਸਾਡੇ ਲਿੰਕ ਦਿਲਜੀਤ ਨਾਲ ਵੀ ਆ ਹੋਈ ਆ ਗੱਲ। ਜਦੋਂ ਸ਼ੂਟਿੰਗ ਹੋਈ ਆ ਉਦੋਂ ਵੀ ਅਸੀਂ ਦੇਖੀ ਆ। ਧਾਂਦਰੇ ਪਿੰਡ ਨੂੰ ਇਹਨਾਂ ਨੇ ਦੁੱਗਰੀ ਸ਼ੋਅ ਕੀਤਾ ਫਿਲਮ ਦੇ ਵਿੱਚ, ਜੋ ਉਹਦੀ ਕਾਪੀ ਦਿਖਾਈ ਆ ਨਾ ਦੁੱਗਰੀ ਪਿੰਡ ਦੀ, ਉਹ ਧਾਂਦਰੇ ਬਣਾਈ ਆ ਇਹਨਾਂ ਨੇ।
ਹੂੰ। ਹਾਂਜੀ।
ਹਾਂ, ਧਾਂਦਰੇ ਨੂੰ ਦੁੱਗਰੀ ਪਿੰਡ ਸ਼ੋਅ ਕੀਤਾ ਕਿਉਂਕਿ ਹੁਣ ਸਾਡਾ ਪਿੰਡ ਤਾਂ ਡਿਵੈਲਪ ਹੋ ਗਿਆ।
ਹੂੰ।
ਉੱਥੇ ਉਹੋ ਜਿਹੀ ਉਹਨਾਂ ਨੂੰ ਲੋਕੇਸ਼ਨ ਮਿਲੀ, ਉਸ ਹਿਸਾਬ ਨਾਲ ਉਹਨਾਂ ਨੇ ਉੱਥੇ ਸ਼ੂਟਿੰਗ, ਚਮਕੀਲੇ ਦਾ ਬਚਪਨ ਇਹਨਾਂ ਨੇ ਧਾਂਦਰੇ ਦਿਖਾਇਆ। ਹੂੰ।
ਤੁਸੀਂ ਅ, ਕਾਫੀ ਸਮਾਂ ਰਹੇ, ਕਿਵੇਂ ਗੀਤ ਕਿਵੇਂ ਉਹ ਲਿਖਦੇ ਸੀਗੇ ਜਿਵੇਂ?
ਉਹ ਤਾਂ ਉਹਨੂੰ ਨਾ ਗੋਡ ਗਿਫਟ ਸੀ।
ਹੂੰ।
ਜਿਹੜੇ ਬੰਦੇ ਨੂੰ ਗੋਡ ਗਿਫਟ, ਤੁਰਿਆ ਜਾਂਦਾ ਤਾਂ ਗੀਤ ਬਣਾ ਦਿੰਦਾ ਸੀ।
ਹੂੰ। ਕਿਹੜੇ ਗੀਤ ਬਣਾਏ ਜੀ ਤੁਰਿਆ ਜਾਂਦੇ?
ਉਹ ਇੱਕ ਸਾਡੇ ਦੁੱਗਰੀ ਦੇ ਹੀ ਨੇ, ਨਾਂ ਤਾਂ ਉਹਨਾਂ ਦਾ ਕੀ ਲੈਣਾ, ਉਹਨਾਂ ਨੇ ਆਪਦੀ ਜ਼ਮੀਨ ਵੇਚਤੀ।
ਹੂੰ।
ਜ਼ਮੀਨ ਵੇਚ ਕੇ ਉਹਨਾਂ ਨਹਿਰ ਤੇ ਹੱਟੀ ਪਾ ਲਈ।
ਅੱਛਾ।
ਤੇ ਉਹਨੇ ਉਹ ਫਿਰ ਬੈਠਕਾਂ ਕੱਢਦੇ ਹੁੰਦੇ ਸੀਗੇ ਤੇਲ ਲਾ ਕੇ ਨਹਾ ਕੇ ਇੱਥੇ ਨਹਿਰ ਦੇ ਉੱਤੇ।
ਹੂੰ ਹੂੰ
ਇਹਨੇ ਚਮਕੀਲੇ ਨੇ ਉਹਨਾਂ ਤੇ ਵੀ ਗਾਣਾ ਬਣਾ ਤਾ, ਇਹਨਾਂ ਭੋਏ ਵੇਚ ਕੇ ਚਾਹ ਦੀ ਹੱਟੀ ਪਾ ਲਈ ਆ, ਹੁਣ ਬੱਖੀਆਂ ਫਿਰਨ ਅੜਾਉਂਦੇ, ਨਾਲੇ ਤੇਲ ਪੱਟਾਂ ਨੂੰ ਲਾਉਂਦੇ, ਨਸ਼ਾ ਦੀਵਾਨੀ ਖੋਟੀ ਦਾ, ਦੇਖ ਰਗੜ ਕੇ ਰੱਖਤਾ ਨੀ ਅੱਜ ਬੈਲੀ ਚੋਟੀ ਦਾ।
ਹੂੰ ਹੂੰ ਹੂੰ।
ਇਹ ਇਹਨੇ ਉੱਥੇ ਉਹਨਾਂ ਤੇ ਗੀਤ ਬਣਾ ਤਾ।
ਅੱਛਾ, ਇੱਕ ਤੁਸੀਂ ਮੈਨੂੰ ਕਹਿੰਦੇ ਇੱਕ ਬੀਬੀ ਜਿਹੜੀ ਹੈਗੀ ਆ ਉਹ ਤੁਰੀ ਜਾਂਦੀ ਉਹਦੀ।
ਹਾਂ, ਉਹ ਉਹ ਪਿੰਡ ਦੇ ਵਿੱਚ ਇੱਕ ਲੇਡੀ ਸੀ, ਉਹਦਾ ਨਾਂ ਸੀਗਾ ਸਿਰ ਖਿੰਡੀਏ।
ਅੱਛਾ।
ਉਹ ਜਾਣੀ ਇਹ ਅੰਤਰ ਇੱਕ ਦੂਏ ਦੇ ਵਿੱਚ ਪਾ ਲੈਂਦੇ ਨੇ।
ਹੂੰ
ਉਹਦਾ ਨਾਂ ਸੀ ਸਿਰ ਖਿੰਡੀਏ।
ਹੂੰ
ਇਹਨੇ ਜਦੋਂ ਗਾਣਾ ਬਣਾਇਆ, ਨੀ ਸਿਰ ਖਿੰਡੀਏ ਨੀ ਭੂਤਨੀਏ, ਇਹ ਕੀ ਕਰਤਾ ਕਾਰਾ ਊਤਨੀਏ, ਇਹ ਫਿਰ ਉਹਦੇ ਵਿੱਚ ਇਹਨੇ ਉਹ ਫਿੱਟ ਕਰਤਾ।
ਹੂੰ ਹੂੰ
ਇੱਕ ਸਾਡੇ ਪਿੰਡ ਹਜੇ ਵੀ ਹੈਗਾ
ਹੂੰ ਹੂੰ ਹੂੰ
ਟਿੱਬਾ, ਉਹਨੂੰ ਪਿੰਡ ਦੇ ਵਿੱਚ ਹੀ ਆ ਉਹ।
ਹੂੰ
ਇਹਨੇ ਉਹਦੇ 'ਤੇ ਗਾਣਾ ਗਾ ਲਿਖਤਾ, ਉੱਚੇ ਟਿੱਬੇ 'ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਉਂਦੀ।
ਹੂੰ
ਬਸ ਉਸ ਤਰੀਕੇ ਫਿੱਟ ਕਰੀ ਜਾਂਦੇ ਆ ਆਪਦੇ। ਇਹ ਤਾਂ ਕਲਾਕਾਰ ਸੀ, ਕਲਾਕਾਰਾਂ ਨੇ ਆਪਦੇ ਹਿਸਾਬ ਨਾਲ ਫਿੱਟ ਕਰ ਲਿਆ ਜੀ ਗਾਣਾ।
ਹੂੰ। ਅੱਛਾ, ਤੁਸੀਂ ਸੁਣਦੇ ਸੀਗੇ ਉਸ ਨੂੰ ਜਦੋਂ ਗਾਉਂਦਾ ਸੀ?
ਹਾਂ, ਮੇਰੇ ਤਾਂ ਵਿਆਹ ਨੂੰ ਆਇਆ।
ਅੱਛਾ, ਵਿਆਹ ਵਾਲੀ ਗੱਲ ਦੱਸੋ, ਤੁਸੀਂ ਦੱਸ ਰਹੇ ਸੀ ਵਿਆਹ ਵਾਲੀ ਗੱਲ ਬੜੀ ਤੁਹਾਡੀ ਇੰਟਰਸਟਿੰਗ ਹੈਗੀ ਹੈ ਕਿ ਕਿਵੇਂ chamkila ਕਿਵੇਂ ਆਇਆ ਤੁਹਾਡੇ ਘਰੇ?
ਹਾਂ, ਮੇਰੇ ਮੇ ਨਹੀਂ, ਮੇਰੇ ਭਰਾ ਨਾਲ ਇਹਦੀ ਬਹੁਤ ਫਰੈਂਡ ਸੀਗਾ, ਮੇਰੇ ਬੜੇ ਭਰਾ ਦਾ।
ਅੱਛਾ। ਹੂੰ
ਅਤੇ ਮੇਰੇ ਰਿਸ਼ਤੇਦਾਰਾਂ ਨੇ ਕੁਛ ਉਦੋਂ ਲੌਂਗੋਵਾਲ ਕਾਂਡ ਹੋਇਆ ਸੀਗਾ, ਉੱਦਣ chamkila ਸਾਡੇ ਲੱਗਣਾ ਸੀਗਾ।
ਹੂੰ। ਅੱਛਾ।
ਫਿਰ ਮੇਰੇ ਡੈਡੀ ਨੇ ਲੱਗਣ ਨਹੀਂ ਦਿੱਤਾ, ਕਹਿੰਦੇ ਨਹੀਂ। ਫਿਰ ਰਾਤ ਨੂੰ chamkila ਆਇਆ, ਹਰਜੀਤ ਗਿੱਲ ਮੇਰਾ ਗਿਆ ਸੀਗਾ ਬਰਾਤ, ਉਹਨੇ ਸਾਰੇ ਸਿਹਰਾ ਗਾਇਆ ਜਿਹੜਾ ਚਮਕੀਲੇ ਦੇ ਨਾਲ ਮਾਰਿਆ ਸੀਗਾ, ਉਹ ਸਾਡੇ ਕੋਲ ਰਿਕਾਰਡਿੰਗ ਪਈ ਆ ਸਾਰੀ।
ਹੂੰ ਹੂੰ ਹੂੰ
ਫਿਰ chamkila ਰਾਤ ਨੂੰ ਆਇਆ, ਆ ਕੇ ਘਰੇ ਬਕਾਇਦਾ ਮੈਨੂੰ ਸ਼ਗਨ ਦੇ ਕੇ ਗਿਆ, ਜਿਹੜਾ ਪਿਆਰ ਹੁੰਦਾ।
ਹੂੰ ਹੂੰ ਹੂੰ
ਅਤੇ ਫਿਰ ਅਮਰਜੋਤ ਵੀ ਨਾਲ ਸੀ, ਫਿਰ ਇਕੱਠ ਹੋ ਗਿਆ। ਕਹਿੰਦਾ ਹੁਣ ਮੈਨੂੰ ਗੱਡੀ 'ਚ ਨਹੀਂ ਕਿਸੇ ਨੇ ਬੈਠਣ ਦੇਣਾ, ਪਿੰਡ 'ਚ ਪਤਾ ਲੱਗ ਗਿਆ ਵੀ chamkila ਆਇਆ ਹੋਇਆ।
ਹੂੰ
ਫਿਰ ਰਾਤ ਨੂੰ ਅਸੀਂ ਉਹਨੂੰ ਫਿਰ ਗੱਡੀ 'ਚ ਬਹਾਲ ਕੇ ਆਏ ਆਪ ਸਾਰੇ ਇਕੱਠ ਕਰਕੇ, ਜਿਵੇਂ ਸਿਕਿਉਰਿਟੀ ਦਿੰਦੇ ਨੇ ਐ।
ਹੂੰ ਡਾਂਗਾ ਲੈ ਕੇ।
ਹਾਂ, ਡਾਂਗਾਂ ਦਾ ਫਿਰ ਤੁਹਾਨੂੰ ਪਤਾ ਵੀ ਕੋਈ ਨਾ ਕੋਈ ਬੰਦਾ।
ਹਾਂ, ਬਿਲਕੁਲ ਬਿਲਕੁਲ, ਪਿਆਰ ਤੇ ਨਿਕਲ ਆਉਂਦਾ ਵਿੱਚੋਂ।
ਹੂੰ ਹੂੰ ਫਿਰ ਇੱਥੇ ਸਾਡੇ ਕੋਲੇ ਇੰਡੀਅਨ ਬੈਂਕ 'ਚ ਉਹਦਾ ਇੱਥੇ ਅਕਾਊਂਟ ਸੀਗਾ, ਅਤੇ ਉਦੋਂ ਕਿਹੜਾ ਨੋਟ ਗਿਣਨ ਵਾਲੀਆਂ ਮਸ਼ੀਨਾਂ ਸੀ, ਅਤੇ ਉਹ ਪੈਸੇ ਜ਼ਿਆਦੇ ਹੁੰਦੇ।
ਅੱਛਾ। ਬਿਲਕੁਲ ਬਿਲਕੁਲ।
ਫਿਰ ਇਹਨੇ ਆ ਕੇ ਵੀ ਇੱਥੇ ਸਾਡੇ ਕੋਲ ਬੈਠੇ ਰਹਿਣਾ, ਪੈਸੇ ਉੱਥੇ ਰੱਖੇ ਹੋਣੇ, ਚਾਹ ਚੂਹ ਪੀ ਕੇ ਜਾਣੀ।
ਅੱਛਾ। ਹੂੰ
ਮੇਰੇ ਕੋਲੇ ਡੇਅਰੀ 'ਤੇ ਵੀ ਆਉਂਦਾ ਰਿਹਾ।
ਹੂੰ।
ਮੈਂ ਪਿਆਰ ਸੀਗਾ ਸਾਡਾ।
ਅੱਛਾ, ਤੁਸੀਂ ਮਿਲ ਮਤਲਬ ਕਾਫੀ ਤੁਸੀਂ ਮਤਲਬ ਇੱਦਾਂ ਜਿਵੇਂ।
ਹਾਂ, ਇਹਨੇ ਮਾਡਲ ਟਾਊਨ ਵੀ ਮੈਨੂੰ ਮਿਲਣਾ, ਕਾਰ ਦੇ ਵਿੱਚ ਰੇਵਨ ਦੀ ਐਨਕਾਂ ਲੱਗੀਆਂ ਹੋਣੀਆਂ ਅੰਬੈਸਡਰ ਦੇ ਪਿੱਛੇ, ਰੇਵਨ ਦੀ ਐਨਕਾਂ ਲਾ ਕੇ ਬੈਠਣਾ ਇਹਨੇ, ਡਰਾਈਵਰ ਨੇ ਗੱਡੀ ਚਲਾਉਂਦੇ ਹੋਣੇ, ਅਮਰਜੋਤ ਨਾਲ ਹੁੰਦੀ।
ਹੂੰ
ਮਾਡਲ ਟਾਊਨ ਵੀ ਮਿਲਦੇ ਰਹਿੰਦੇ ਹੁੰਦੇ ਸੀ, ਅਸੀਂ ਦੁੱਧ ਪਾਉਂਦੇ ਸੀਗੇ ਉੱਥੇ, ਮਿਲ ਜਾਂਦਾ ਸੀ।
ਹੂੰ। ਅੱਛਾ, ਤੇ ਗੀਤ ਗੂਤ ਸੁਣਦੇ ਸੀਗੇ ਜਦੋਂ ਤੁਹਾਨੂੰ ਮਿਲਦਾ ਹੀ ਹਮੇਸ਼ਾ?
ਉਹ ਸੁਣਨਾ ਹੀ ਸੀਗਾ ਅਸੀਂ।
ਕਿਹੜਾ ਕਿਹੜਾ ਗੀਤ ਕਿਹੜਾ ਸੁਣਦੇ ਸੀ ਤੁਸੀਂ ਜਦੋਂ ਮਿਲਦਾ ਹੈ?
ਮੇਰੇ ਉਹ ਸਾਰੇ ਹੀ ਉਹਦੇ ਹਿੱਟ ਸੀਗੇ।
ਅੱਛਾ।
ਹਾਂ, ਸਾਰੇ ਹੀ ਗੀਤ ਉਹਦੇ ਹਿੱਟ ਸੀਗੇ।
ਹੂੰ।
ਸਾਡੇ ਵੇਲੇ ਦੁੱਗਰੀ ਦੇ ਵਿੱਚ ਉਹਨੇ ਦੋ ਅਖਾੜੇ ਲਾਏ ਨੇ,
ਅੱਛਾ।
ਇੱਕ ਵਾਰੀ ਇੱਕ ਇੱਕੋ ਹੀ ਗਾਣਾ ਗਾਇਆ ਸੀਗਾ ਉਹਨੇ, ਉਦੋਂ ਕੇਦੀਪ ਲੱਗਿਆ ਸੀ।
ਹੂੰ ਹੂੰ
ਫੇਰ ਇੱਕ ਆ ਸਾਡੇ ਸਰਪੰਚ ਆ ਕੁਲਦੀਪ ਹੋਣੀ, ਇਹਨਾਂ ਦੇ ਲਾਇਆ ਲੱਗਿਆ ਸੀ ਬਾਗਲੇ 'ਚ, ਉਦੋਂ ਇਹਨੇ ਖਾੜਾ ਲਾਇਆ ਸੀ।
ਹੂੰ ਹੂੰ ਅੱਛਾ।
ਦੋ ਵਾਰੀ ਦੁੱਗਰੀ 'ਚ ਗਾਇਆ ਇਹਨੇ, ਉਦੋਂ ਬਾਅਦ ਮੁੜ ਕੇ ਨਹੀਂ ਗਾਇਆ।
ਹੂੰ
ਊਂ ਪਿੰਡ ਦੇ ਪ੍ਰੋਗਰਾਮ ਜਿਵੇਂ ਕੋਈ ਬਾਹਰ ਬਰਾਤ ਜਾਂਦੇ ਸੀ, ਉੱਥੇ ਜ਼ਰੂਰ ਲਾਉਂਦਾ ਸੀ। ਹੂੰ।
ਹੂੰ ਅੱਛਾ, ਮਤਲਬ ਉੱਧਰ ਜਾਂਦਾ ਸੀਗਾ ਪਿੰਡ ਦੇ ਵਿੱਚ ਦੋ
ਹਾਂ, ਪਿੰਡ 'ਚ ਦੋ ਵਾਰੀ ਨਾ ਤਿੰਨ ਖਾੜੇ ਲਾਏ ਨੇ, ਤਿੰਨ ਖਾੜੇ ਲਾਏ ਨੇ, ਦੋ ਖਾੜੇ ਲਾਏ ਸੀਗੇ, ਇੱਕ ਤੇ ਕੇ ਦੀਪ ਦੇ ਨੇ ਇੱਕ ਗਾਣਾ ਗਾਇਆ ਸੀ।
ਤਿੰਨ ਖਾੜੇ ਲੱਗੇ। ਅੱਛਾ।
ਹੂੰ, ਕੇ ਦੀਪ ਲੱਗਿਆ ਸੀਗਾ।
ਹੂੰ ਤੇ ਤੁਸੀਂ ਮਤਲਬ ਸੁਣਦੇ ਸੀਗੇ।
ਹੂੰ।
ਅੱਛਾ, ਮੈਨੂੰ ਇਹ ਦੱਸੋ, ਤੁਸੀਂ ਜਦੋਂ ਅਖਾੜੇ ਲੱਗਦੇ ਸੀਗੇ ਉਦੋਂ ਤੁਸੀਂ ਜਾਂਦੇ ਸੀ ਸੁਣਨ ਇਹਨੂੰ?
ਜਾਂਦੇ ਰਹੇ ਅਸੀਂ।
ਅੱਛਾ, ਪਰਿਵਾਰ ਸਮੇਤ ਜਾਂਦੇ ਸੀ ਇਕੱਲੇ?
ਨੇ ਪਰਿਵਾਰ ਕਿੱਥੇ ਸੀ ਉਦੋਂ? ਅਸੀਂ ਤਾਂ ਮੇਰੀ ਗੱਲ ਪਰਿਵਾਰ, ਇਹ ਤਾਂ ਪਹਿਲਾਂ ਦੀਆਂ ਗੱਲਾਂ ਨੇ ਨਾ, ਇਹ ਤਾਂ ਮੈਂ ਤੁਹਾਨੂੰ ਦੱਸਦਾ ਇਕਿਆਸੀ ਬਿਆਸੀ 'ਚ ਮੈਂ ਇਹਦਾ ਇੱਕ ਖਾੜਾ ਬੁੱਕ ਕਰਾਇਆ ਸੀਗਾ ਬਿਆਸੀ ਦੇ ਵਿੱਚ।
ਹੂੰ
ਉਦੋਂ ਮੈਂ ਇਹਨੂੰ ਚਮਕੀਲੇ ਕੋਲੇ ਗਿਆ, ਮੈਂ ਚਮਕੀਲੇ ਵੀ ਖਾੜਾ ਬੁੱਕ ਕਰਨਾ।
ਹੂੰ
ਇਹ ਕਹਿੰਦਾ ਵੀ ਸਾਢੇ ਸੱਤ ਸੌ ਰੁਪਈਆ ਲਊ।
ਅੱਛਾ।
ਇਹ ਇਕਿਆਸੀ ਦੀ ਗੱਲ ਆ।
ਅੱਛਾ।
ਮੈਂ ਕਿਹਾ ਜ਼ਿਆਦੇ ਆ। ਕਹਿੰਦਾ ਮੈਨੂੰ ਤਾਂ ਦੋ ਸੌ ਹੀ ਮਿਲਣਾ, ਤੇ ਵੀ ਪੰਜ ਸੌ ਰੁਪਈਆ ਸੋਨੀਆ ਲੈ ਜਾਂਦੀ ਸੀ ਉਦੋਂ, ਸੋਨੀਆ ਨਾਲ ਸੀਗਾ।
ਹੂੰ ਜੇ ਸੋਹਣੀਆਂ।
ਇਹ ਸੋਨੀਆ ਦੀ ਗੱਲ ਆ, ਜਦੋਂ ਪਹਿਲਾਂ ਸੋਨੀਆ ਨਾਲ ਗਾਉਣ ਲੱਗਿਆ, ਇਹ ਉਦੋਂ ਦੀਆਂ ਗੱਲਾਂ।
ਅੱਛਾ। ਅੱਛਾ।
ਫਿਰ ਮੈਂ ਉਦੋਂ ਸਾਢੇ ਸੱਤ ਸੌ 'ਚ ਇਹ ਤੋਂ ਖਾੜਾ ਇੱਕ ਲਵਾਇਆ ਸੀਗਾ।
ਹੂੰ ਤੇ ਅੱਛਾ, ਤੁਸੀਂ ਲਵਾਇਆ ਸੀਗਾ, ਉਸ ਟਾਈਮ ਦੀ ਗੱਲ ਕਰ ਰਹੇ ਹੋ।
ਹੂੰ। ਉਦੋਂ ਬੁਕਿੰਗ ਕਰਾਈ ਸੀਗੀ, ਮੇਰਾ ਫਰੈਂਡ ਸੀਗਾ ਉਹਦੇ ਵਿਆਹ 'ਤੇ, ਆ ਖੇੜੀ ਦਾ ਮੁੰਡਾ ਸੀਗਾ, ਉਹਦੇ ਵਿਆਹ 'ਚ ਅਸੀਂ ਲੈ ਕੇ ਗਏ ਸੀ।
ਹੂੰ ਸੱਤ ਸੌ ਰੁਪਈਆ ਖਰਚ ਦਿੰਦੇ ਸੀ ਉਸ ਵੇਲੇ ਲੋਕੀ?
ਨਹੀਂ, ਸੱਤ ਸੌ ਰੁਪਈਆ ਕੀ ਇਕਿਆਸੀ ਬਿਆਸੀ 'ਚ ਗਾਉਣ ਵਾਲੇ ਲਈ ਵੀ ਠੀਕ ਸੀਗਾ।
ਹੂੰ
ਇਹਨੂੰ ਤਾਂ ਵਿਚਾਰੇ ਨੂੰ ਦੋ ਸੌ ਹੀ ਦਿੰਦੀ ਸੀਗੀ ਸੋਨੀਆ, ਪੰਜ ਸੌ ਆਪ ਰੱਖ ਲੈਂਦੀ ਸੀ, ਉਹਦਾ ਨਵਾਂ ਨਵਾਂ ਸੀਗਾ।
ਹੂੰ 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 ਤੇ ਉਦੋਂ ਤੁਸੀਂ ਲਵਾਇਆ ਸੀ ਜਦੋਂ ਨਵਾਂ ਨਵਾਂ ਸੀਗਾ ਉਦੋਂ?
ਹਾਂ, ਇਕਿਆਸੀ ਬਿਆਸੀ ਦੀ ਗੱਲ।
ਅੱਛਾ, ਜਦੋਂ ਤੁਸੀਂ ਇੱਕ ਟਾਈਮ ਤੁਸੀਂ ਦੇਖਿਆ ਉਹਨੂੰ ਕਿ ਬਈ ਇਹ ਇਹਦੇ ਕੋਲ ਚੱਪਲ ਅ, ਅ, ਹੈਗੀ ਹੈ ਜਾਂ ਸ- ਮਤਲਬ ਕੱਪੜੇ ਉੱਦਾਂ ਦੇ ਨੇ।
ਚੱਪਲ ਨਹੀਂ, ਇਹ ਉਦੋਂ ਜਾਣੀ ਯਾਰ ਸਾਰੇ ਹੀ ਸੀਗੇ, ਗਰੀਬ ਸੀਗੇ, ਗਰੀਬੀ 'ਚ ਉੱਠਿਆ ਵਿਚਾਰਾ।
ਗਰੀਬ ਗਰੀਬ ਟਾਈਪ। ਉਹੀ ਮੈਂ ਕਹਿ ਰਿਹਾ, ਜਦੋਂ ਜਦੋਂ ਫੇਮਸ ਹੋ ਜਾਂਦਾ ਬੰਦਾ, ਜਦੋਂ ਪੈਸਾ ਪੂਹਾ ਆ ਜਾਂਦਾ, ਉਦੋਂ ਅਤੇ ਗਰੀਬੀ ਵਾਲੇ ਟਾਈਮ ਦੇ ਵਿੱਚ ਸੁਭਾਅ ਕਿਹੋ ਜਿਹਾ ਸੀ?
ਹਾਂ ਹਾਂ, ਨਹੀਂ ਸੁਭਾਅ ਤਾਂ ਬਹੁਤ ਸਾਊ ਸੀ ਉਹਦੇ ਵਰਗਾ ਤਾਂ ਉਹਦੇ ਮੇਰੀ ਗੱਲ ਇਹ, ਉਹ ਤਾਂ ਬਹੁਤ ਹੀ ਸਾਊ ਬੰਦਾ ਸੀ।
ਹੂੰ ਹੂੰ
ਉਹਨੂੰ ਬਥੇਰਾ ਕਿਹਾ ਵੀ ਤੂੰ ਹਟ ਜਾ, ਹੁਣ ਤੈਨੂੰ ਗੱਲਾਂ ਤਾਂ ਬਹੁਤ ਜ਼ਿਆਦੇ ਨੇ।
ਹੂੰ ਹੂੰ ਅੱਛਾ, ਮੈਂ ਸੁਣਿਆ ਬੜੇ ਕਹਿੰਦੇ ਕਹਿੰਦੇ ਲੱਚਰ ਗਾਇਕੀ ਬੜੀ ਕੀ- ਕੀਤੀ।
ਉਹ ਲੱਚਰ ਕਿਹਨੇ ਨਹੀਂ ਕੀਤੀ, ਸਾਰਿਆਂ ਨੇ ਕੀਤੀ ਆ।
ਹੂੰ ਤੁਸੀਂ ਫੇਵਰ 'ਚ ਹੀ ਹੋ ਉਹਦੇ ਜੇ ਜਿਹੜੀ ਗਾਇਕੀ ਸੀਗੀ?
ਤੂੰ ਨਹੀਂ ਗਾ ਕੇ ਫੇਵਰ 'ਚ ਤਾਂ ਮੇਰੀ ਗੱਲ ਇਹ, ਹੁਣ ਧੀਆਂ ਭੈਣਾਂ 'ਚ ਤਾਂ ਜਦੋਂ ਕੋਈ ਲੱਚਰ ਗਾਉਂਦਾ, ਲੱਚਰ ਸਾਰੇ ਗਾਉਣ ਵਾਲਿਆਂ ਨੇ ਗਾਏ, ਕਿ ਮਾਣਕ ਨੇ ਨਹੀਂ ਗਾਏ, ਆਪਣੇ ਦੀਦਾਰ ਸੰਧੂ ਨੇ ਵੀ ਲੱਚਰ ਨਹੀਂ ਗਾਏ, ਜਾਣੀ ਇਹਨੇ ਡਾਇਰੈਕਟ ਨਬਜ ਫੜ ਲਈ ਸੀਗੀ।
ਹੂੰ ਹੂੰ ਹੂੰ
ਇੱਕ ਬੰਦਾ ਉਹਨੂੰ ਉਲਟਾ ਕੇ ਕਹਿੰਦਾ, ਇੱਕ ਡਾਇਰੈਕਟ ਕਹਿੰਦਾ। ਇਹ ਡਾਇਰੈਕਟ ਹੋ ਗਿਆ ਸੀ, ਇਹਦੇ ਧੱਬਾ ਲਾਤਾ ਬਸ।
ਹੂੰ
ਇਹ ਮੁੜ ਕੇ ਇਹਦੇ ਵਰਗੇ ਧਾਰਮਿਕ ਕਿਸੇ ਨੇ ਗਾਣੇ ਹੀ ਨਹੀਂ ਗਾਏ ਅੱਜ ਤੱਕ।
ਹੂੰ
ਜਿੰਨੇ ਚਮਕੀਲੇ ਦੇ ਧਾਰਮਿਕ ਗਾਣੇ ਚੱਲਦੇ ਆ, ਅੱਜ ਤੱਕ ਕੋਈ ਗਾਉਣ ਵਾਲਾ ਗਾ ਕੇ ਦਿਖਾ ਦੇਵੇ। ਅਮਰਜੋਤ ਤੇ ਇਹਦੀ ਆਵਾਜ਼ 'ਚ ਦਮ ਸੀਗਾ, ਤਾਂ ਹੀ ਲੋਕੀ ਪਸੰਦ ਕਰਦੇ।
ਹੂੰ
ਇਹ ਤਾਂ ਬਸ ਹੁਣ ਪਤਾ ਨਹੀਂ ਕਿਵੇਂ ਵਿਚਾਰੇ ਨਾਲ ਧੱਕਾ ਹੀ ਹੋਇਆ।
ਹੂੰ। ਤੇ ਤੁਸੀਂ ਮਤਲਬ ਅ, ਪਰਿਵਾਰ ਵਾਲੇ ਤੁਸੀਂ ਜਦੋਂ ਜਦੋਂ ਤੁਹਾਡੇ ਵਿਆਹ ਦੀ ਗੱਲ ਮੈਂ ਕਰਦਾ, ਜਦੋਂ ਤੁਹਾਡੇ ਵਿਆਹ ਦੇ ਵਿੱਚ ਲੱਗਣਾ ਸੀਗਾ, ਚਮਕੀਲਾ ਲੱਗਣਾ ਸੀਗਾ, ਉਹ ਤੁਸੀਂ ਕਹਿੰਦੇ ਕਿ ਬਾਪੂ ਨੇ ਮਨਾ ਕਰ ਦਿੱਤਾ ਸੀਗਾ।
ਹਾਂ ਹਾਂ
ਬਾਪ
ਉਹ ਸਾਡੇ ਉਹ ਉਦੋਂ ਅੱਤਵਾਦ ਦਾ ਟਾਈਮ ਸੀਗਾ, ਮੇਰੇ ਰਿਸ਼ਤੇਦਾਰਾਂ ਨੇ ਲੌਂਗੋਵਾਲ ਮਾਰਤਾ ਸੀਗਾ, ਮੇਰੇ ਘਰ ਵਾਲੀ ਦੇ ਚਾਚੇ ਦੇ ਮੁੰਡਿਆਂ ਨੇ, ਉਹ ਕਾਂਡ ਹੋ ਗਿਆ ਸੀ।
ਜ਼ਿਆਦਾ। ਹੂੰ।
ਫਿਰ ਆਪਾਂ ਚੰਗੇ ਥੋੜ੍ਹੋ ਲੱਗਦੇ ਹਾਂ ਉੱਥੇ ਚਮਕੀਲਾ ਲਾਉਂਦੇ। ਆਪਣੇ ਉਧਰ ਬਿਪਤਾ ਪਈ ਹੋਈ, ਉਧਰ ਪੁਲਿਸ ਉਹਨਾਂ ਨੂੰ ਚੱਕੀ ਫਿਰਦੇ, ਆਪਾਂ ਉੱਥੇ ਚਮਕੀਲੇ ਨੂੰ ਲਾਉਂਦੇ। ਫਿਰ ਹਰਜੀਤ ਗਿਆ ਸੀਗਾ, ਹਰਜੀਤ ਨੇ ਸਿਹਰਾ ਗਾਇਆ, ਚਮਕੀਲਾ ਰਾਤ ਨੂੰ ਆਇਆ ਸੀਗਾ, ਚਮਕੀਲਾ ਤੇ ਅਮਰਜੋਤ।
ਠੀਕ ਹੈ।
ਹੂੰ।
ਅੱਛਾ, ਤੁਸੀਂ ਮੈਂ ਬੜਾ ਸੁਣਿਆ ਕਿ ਕਹਿੰਦੇ ਨਹਿਰ ਕੰਢੇ ਬੜੇ ਗਾਣੇ ਲਿਖੇ ਹੈਗੇ ਆ, ਉਹ ਨਹਿ- ਅ, ਨਹਿਰ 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 ਕੰਢੇ ਕੀ ਹੈਗਾ ਹੈ?
ਕਿਵੇਂ?
ਮੈਨੂੰ ਜ਼ਰੂਰ ਦੱਸੋ। ਮੈਂ ਸੁਣਿਆ ਕਿ ਅ, ਜਦੋਂ ਅ, ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਦੀ ਡੈਥ ਹੋ ਗਈ ਸੀਗੀ ਤੇ ਉਦੋਂ ਨਹਿਰ ਦੇ ਕੰਢੇ ਬਹਿ ਕੇ ਉਹਨਾਂ ਨੇ ਅ, ਜਿਹੜਾ ਹੈਗਾ ਕਿ ਇੱਕ ਗੀਤ ਲਿਖਿਆ।
ਹੂੰ। ਉਹ ਇਹਦਾ ਚਾਚਾ ਮਰਿਆ ਸੀਗਾ ਪਿਆਰਾ, ਉਹਨੂੰ ਇਹ ਸੰਸਕਾਰ ਕਰਕੇ ਆਉਂਦੇ ਸੀ।
ਹੂੰ ਹੂੰ
ਉਦੋਂ ਇਹਨੇ ਤੁਰੇ ਆਉਂਦੇ ਨੇ, ਫਿਰ ਉਹਦੇ ਤੇ ਵੀ ਆਹ ਮੌਤ ਤੇ ਇੱਕ ਗਾਣਾ ਲਿਖਤਾ ਸੀਗਾ।
ਹੂੰ
ਹਾਂ, ਤੁਰ ਚੱਲੀ ਜਿੰਦੜੀ ਇਹ ਖਾਲੀ ਹੱਥ ਧਰ ਕੇ, ਇਹੋ ਜਿਹੇ ਗਾਣੇ ਜਿਹੜੇ ਜਿਹੜੇ ਵੀ ਇਹ ਤਾਂ ਇਹਨਾਂ ਕੋਲੇ ਥੋਟ ਹੁੰਦਾ ਨਾ, ਜਿਹੜਾ ਰਾਈਟਰ ਆ ਉਹਦੇ ਥੋਟ ਆ ਜਾਂਦੀ ਹੈ ਦਿਮਾਗ ਦੇ ਵਿੱਚ, ਉਹ ਥੋਟ ਨੂੰ ਫੜ ਕੇ ਗਾਹਾਂ ਫਿਰ ਤੁਕਬੰਦੀ ਅੱਗੇ ਜੋੜ ਲੈਂਦੇ।
ਹੂੰ। ਮਤਲਬ ਕਿ ਤੁਰਿਆ ਜਾਂਦਾ ਲੇਖਕ ਸੀਗਾ ਜੇ।
ਗਾਣਾ ਜੋੜ ਹੋਣਾ। ਜਿਹੜਾ ਮਰੂਤੀ ਦਾ ਸੀਗਾ, ਸਹੁਰੇ ਦੀ ਲਾਲ ਮਰੂਤੀ ਨੇ, ਉਹ ਐਕਸੀਡੈਂਟ ਹੋਇਆ ਸੀ, ਉਹ ਬੈਠੇ ਬੈਠੇ ਨੇ ਉਹਦੇ ਤੇ ਗਾਣਾ ਲਿਖਤਾ, ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ, ਉੱਥੇ ਭੀੜ ਹੋ ਗਈ, ਉਹਦੇ ਤੇ ਹੀ ਇਹਨੂੰ ਮਿਲ ਗਿਆ, ਇਹਨੇ ਗਾਣਾ ਲਿਖਤਾ।
ਹੂੰ ਹੂੰ ਹੂੰ। ਅੱਛਾ, ਇੱਕ ਮੈਂ ਇੱਕ ਗੱਲ ਚਲੋ ਵੈਸੇ ਪੁੱਛਣਾ ਹੀ ਤਾਂ ਚਾਹੁੰਦਾ ਮੈਂ, ਲੋਕਾਂ ਨੂੰ ਜਾਣਨਾ ਚਾਹੀਦਾ ਹੈ। ਅੱਛਾ, ਇਹਨਾਂ ਨੇ amar singh chamkila ਹੋਰਾਂ ਨੇ ਦੋ ਵਿਆਹ ਕਰਾਏ।
ਹੂੰ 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 ਨਹੀਂ, ਮੈਂ ਨਹੀਂ ਮੈਂ ਨਹੀਂ ਗਿਆ ਹੈਗਾ, ਨਾ ਮੈਂ ਦੇਖਿਆ।
ਪਹਿਲੇ ਅ, ਅ, ਜਦੋਂ ਵਿਆਹ ਹੋਇਆ ਛੋਟੀ ਉਮਰੇ ਹੋਇਆ ਸੀਗਾ ਵਿਆਹ, ਤੁਸੀਂ ਵਿਆਹ ਦੇਖਿਆ ਸੀ? ਹੂੰ
ਇਹਦਾ ਤਾਂ ਉਮਰ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਸਾਲ ਦੀ ਜੀ ਵਿਆਹ ਹੋ ਗਿਆ ਜਿਹੜਾ ਪਹਿਲਾ।
ਹੂੰ ਹੂੰ
ਫਿਰ ਉਹ ਤੋਂ ਬਾਅਦ ਫਿਰ ਇਹਨੂੰ ਅਮਰਜੋਤ ਨਾਲ ਹੋ ਗਿਆ।
ਹੂੰ।
ਫਿਰ ਉਹ ਨਹੀਂ ਵੀ ਮੈਨੂੰ ਇਹ ਆਪਾਂ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਆਪਾਂ ਕੀ ਕਹਿ ਸਕਦੇ ਹਾਂ, ਆਪਾਂ ਕਿਸੇ ਨੂੰ ਚੰਗਾ ਮਾੜਾ ਕਹੀਏ ਕਿ ਉਹ ਨਹੀਂ, ਆਪਾਂ ਉਹਨਾਂ ਦੀ ਜ਼ਿੰਦਗੀ ਆ ਉਹਦੀ ਆਪਦੀ ਸੀ।
ਘਰ ਦੇ ਖੁਸ਼ ਸੀਗੇ ਤੁਸੀਂ? ਕਿਉਂਕਿ ਠੀਕ ਠੀਕ, ਸ਼ੁਕਰੀਆ ਜੀ ਸਮਾਂ ਦਿੱਤਾ ਤੁਸੀਂ, ਕਾਫੀ ਤੁਹਾਡੇ ਕਿੱਸੇ ਦਿਲ ਰੋਚਕ ਨੇ। ਅ, ਤਾਂ ਦਰਸ਼ਕਾਂ ਨੂੰ ਵੀ ਬੜਾ ਪਸੰਦ ਆਇਆ ਹੋਵੇਗਾ ਕਿਉਂਕਿ ਅ, ਇਸ ਵਕਤ ਚਰਚਾ amar singh chamkila ਹੋਰਾਂ ਦੀ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਅਸੀਂ ਲੁਧਿਆਣੇ ਦੇ ਵਿੱਚ ਹੈਗੇ ਹਾਂ ਤੇ ਤੁਹਾਡੇ ਤੱਕ ਹਰੇਕ ਚੀਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਕਰਦੇ ਹਾਂ ਤਸਵੀਰ ਚੰਗੀ ਲੱਗੀ ਹੋਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਲੁਧਿਆਣਾ, ਦੁਗੜੀ।